ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਦਿਨ 25 ਦਸੰਬਰ ਨੂੰ ਤਿੰਨ ਗੱਲਾਂ ਦਾ ਜ਼ਿਕਰ ਤੁਹਾਡੇ ਨਾਲ ਕਰਨਾ ਜ਼ਰੂਰੀ ਸਮਝਦੇ ਹਾਂ ਅਸੀਂ। ਪਹਿਲੀ ਗੱਲ ਤਾਂ ਕਿ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸੂਬਾ ਸਰਹੰਦ ਦੀ ਕਚਹਿਰੀ 'ਚ ਪੇਸ਼ੀ ਹੁੰਦੀ ਹੈ ਤੇ ਬੜੀ ਬਹਾਦਰੀ ਦੇ ਨਾਲ ਉਹ ਆਪਣਾ ਪੂਰਾ ਪੇਸ਼ ਆਉਂਦੇ ਹੈ ਤੇ ਕਿਸੇ ਵੀ ਤਰ੍ਹਾਂ ਦੀ ਈਨ ਮੰਨਣ ਤੋਂ ਇਨਕਾਰ ਕਰਦੇ ਹੈ। ਅੱਜ ਦੇ ਦਿਨ ਨਾਲ ਸੰਬੰਧਿਤ, ਕਿਉਂਕਿ ਇਹ ਸ਼ਹੀਦੀ ਹਫ਼ਤਾ ਹੀ ਚੱਲ ਰਿਹਾ ਲਗਭਗ, ਤੇ ਇਸ ਦੇ ਵਿੱਚ ਬਹੁਤ ਸਾਰੇ ਜਿਹੜੀਆਂ ਵੀਡੀਓਜ਼ ਹੈ, ਉਹ ਪਹਿਲਾਂ ਵੀ ਇੱਕ ਦਿਨ ਤੁਹਾਡੇ ਨਾਲ ਅਸੀਂ ਬੇਨਤੀ ਕੀਤੀ ਸੀਗੀ, ਉਹ ਇਸ ਤਰ੍ਹਾਂ ਦੀਆਂ ਚੱਲਦੀਆਂ ਨੇ ਜਿਨ੍ਹਾਂ ਦੇ ਵਿੱਚੋਂ ਸਿੱਖ ਧਰਮ ਦਾ ਜਿਹੜਾ ਅਸਲੀ ਗੁੱਦਾ ਕੱਢ ਕੇ, ਉਹਦੇ ਵਿੱਚੋਂ ਅਸਲੀ ਗੱਲ ਕੱਢ ਕੇ ਨਫ਼ਰਤ ਵਾਲੀਆਂ ਗੱਲਾਂ ਫੈਲਾਈਆਂ ਜਾ ਸਕਣ। ਇੱਕ ਵੀਡੀਓ ਪਰਸੋਂ ਕੁ ਦੇਖੀ, ਇੱਕ ਸਾਧੂ ਜੀ ਐਂ ਬੈਠੇ ਪ੍ਰਵਚਨ ਕਰ ਰਹੇ ਹੈ, ਲੋਕ ਸੁਣ ਰਹੇ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਦੱਸ ਰਹੇ ਹੈ, ਕਿਸ ਤਰ੍ਹਾਂ ਉਹਨਾਂ ਤੇ ਜ਼ੁਲਮ ਹੁੰਦੇ ਹੈ। ਉਸ ਦੱਸਣ ਦੇ ਵਿੱਚ ਕੋਈ ਨੁਕਸ ਨਹੀਂ ਗਾ, ਉਹ ਠੀਕ ਹੈ, ਪਰ ਜਿਹੜੀ ਗੱਲ ਲੁਕਾਉਂਦੇ ਹੈ ਉਹ, ਜਿਹੜੀ ਗੱਲ ਦਿਖਾਉਂਦੇ ਹੈ ਜ਼ਿਆਦਾ, ਉਹ ਦਿਖਾਉਂਦੇ ਇਹ ਹੈ ਕਿ ਇਹ ਜਿਹੜਾ ਜ਼ੁਲਮ ਹੈ ਇਹ ਮੁਸਲਮਾਨਾਂ ਨੇ ਕੀਤਾ ਤੇ ਇਹਨਾਂ ਦਿਨਾਂ ਦੇ ਵਿੱਚ ਕ੍ਰਿਸਮਸ ਵਰਗਾ ਤਿਉਹਾਰ ਮਨਾਉਣ ਦਾ ਕੀ ਤਾਲੁਕ ਹੈ, ਜਾਣੀ ਮੁਸਲਮਾਨਾਂ ਤੇ ਈਸਾਈਆਂ ਦੇ ਤਿਉਹਾਰ ਵਿਰੁੱਧ ਸਿੱਖਾਂ ਦੇ ਵਿੱਚ ਨਫ਼ਰਤ ਫੈਲਾਈ ਜਾ ਸਕੇ, ਇਸ ਤਰ੍ਹਾਂ ਨਾਲ ਕਹਾਣੀ ਸੁਣਾਈ ਜਾਂਦੀ ਹੈ। ਉਸ ਕਹਾਣੀ ਦੇ ਵਿੱਚ ਨਵਾਬ ਮਲੇਰਕੋਟਲੇ ਦਾ ਜ਼ਿਕਰ ਨਹੀਂ ਆਉਂਦਾ, ਕਿਉਂਕਿ ਫਿਰ ਤਾਂ ਇਹ ਹੋ ਜਾਊਗਾ ਵੀ ਮੁਸਲਮਾਨ ਵੀ ਸਾਰੇ ਦੁਸ਼ਮਣ ਨਹੀਂ ਸੀਗੇ ਸਾਡੇ। ਉਸ ਕਹਾਣੀ ਦੇ ਵਿੱਚ ਜਿਹੜਾ ਆਪਣੇ ਗਨੀ ਖਾਂ, ਨਬੀ ਖਾਂ ਦਾ ਜ਼ਿਕਰ ਨਹੀਂ ਆਊਗਾ, ਫਿਰ ਤਾਂ ਇਹਦਾ ਮਤਲਬ ਹੈ ਗੁਰੂ ਸਾਹਿਬ ਦੇ ਨਾਲ ਸੀਗੇ ਬਹੁਤ ਸਾਰੇ ਮੁਸਲਮਾਨ। ਇਹ ਗੱਲ ਵੀ ਨਹੀਂ ਉਹ ਦੱਸਣਾ ਚਾਹੁੰਦੇ, ਇਸ ਗੱਲ ਨੂੰ ਲੁਕੋ ਲੈਂਦੇ ਹੈ। ਬਿਨਾਂ ਸ਼ੱਕ ਜਿਹੜਾ ਹੈ ਦੀਵਾਨ ਟੋਡਰਮੱਲ ਜੀ ਦਾ ਜ਼ਿਕਰ ਕਰਦੇ ਹੈ, ਕਰਨਾ ਹੀ ਚਾਹੀਦਾ ਹੈ, ਬਹੁਤ ਵੱਡੀ ਗੱਲ ਹੈ, ਅਸੀਂ ਪ੍ਰਣਾਮ ਕਰਦੇ ਹਾਂ ਉਹਨਾਂ ਨੂੰ। ਤੇ ਗੰਗੂ ਜੀ ਦਾ ਜ਼ਿਕਰ ਨਹੀਂ ਕਰਦੇ। ਅਸੀਂ ਸਮਝਦੇ ਹਾਂ ਕਿ ਇਤਿਹਾਸ ਦੇ ਵਿੱਚ ਮਾੜੇ ਚੰਗੇ ਜਿੰਨੇ ਵੀ ਪਾਤਰ ਹੋਏ ਆ, ਉਹਨਾਂ ਪਾਤਰਾਂ ਨੂੰ ਤਾਂ ਅਸੀਂ ਉਹਦੇ ਹਿਸਾਬ ਨਾਲ ਲਈਏ, ਪਰ ਗੰਗੂ ਦੀ ਗੱਲ ਕਰਕੇ ਕਿਸੇ ਸਮੁੱਚੇ ਸਾਡੇ ਗੁਆਂਢੀ ਬ੍ਰਾਹਮਣ ਨੂੰ ਅਸੀਂ ਨਫ਼ਰਤ ਕਰਨ ਲੱਗ ਜਾਈਏ, ਇਹ ਸਾਡਾ ਧਰਮ ਤਾਂ ਘੱਟੋ ਘੱਟ ਨਹੀਂ ਸਿਖਾਉਂਦਾ।
ਤੇ ਜੇ ਕੋਈ ਟੋਡਰਮੱਲ ਜੀ ਦਾ ਗਾਹਾਂ ਵੰਸ਼ਜ ਨਾ ਸਹੀ, ਉਹਨਾਂ ਦੀ ਜਿਹੜੀ ਕਮਿਊਨਿਟੀ ਹੈ ਉਹਦੇ ਵਿੱਚੋਂ ਕੋਈ ਵਿਅਕਤੀ ਮੰਨ ਲਓ ਖਰਾਬ ਕਰ ਰਿਹਾ ਹੈ, ਤਾਂ ਟੋਡਰਮੱਲ ਜੀ ਕਰਕੇ ਉਹਨੂੰ ਮਾਫ ਨਹੀਂ ਹੋਣਾ ਚਾਹੀਦਾ। ਕਿਸੇ ਵਿਅਕਤੀ ਦਾ ਉਹਦਾ ਚੰਗਾ ਜਾਂ ਮਾੜਾ ਕਰਮ ਉਹਨੂੰ ਉਹਦੇ ਹਿਸਾਬ ਨਾਲ ਦੇਖਣਾ ਚਾਹੀਦਾ, ਨਾ ਕਿ ਉਹ ਕਿਸ ਕਮਿਊਨਿਟੀ ਦੇ ਵਿੱਚੋਂ ਹੈ, ਕਿਸ ਫਿਰਕੇ ਦੇ ਵਿੱਚੋਂ ਹੈ। ਸਾਨੂੰ ਇਸ ਤਰ੍ਹਾਂ ਫਿਰਕਿਆਂ ਦੇ ਵਿੱਚ ਸੋਚਣ ਦੀ ਆਦਤ ਪਾਈ ਜਾ ਰਹੀ ਹੈ। ਸਾਡਾ ਤਾਂ ਸਿੱਖ ਧਰਮ ਤਾਂ ਸਾਡਾ ਸਾਨੂੰ ਕਹਿੰਦਾ ਹੈ, "ਏਕ ਪਿਤਾ ਏਕਸ ਕੇ ਹਮ ਬਾਰਕ।" ਉਹ ਪਿਤਾ ਹਿੰਦੂਆਂ ਦਾ ਵੱਖਰਾ ਹੈ ਕੋਈ, ਸਿੱਖਾਂ ਦਾ ਵੱਖਰਾ ਹੈ, ਮੁਸਲਮਾਨਾਂ ਦਾ ਵੱਖਰਾ ਹੈ, ਈਸਾਈਆਂ ਦਾ ਵੱਖਰਾ ਹੈ। ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਉਹ ਤਾਂ ਸਾਰਿਆਂ ਨੂੰ ਇੱਕ ਮੰਨਦੇ ਆ। ਅਸੀਂ ਆਪਣੀ ਸਿਧਾਂਤ ਦੀ ਗਿਰੀ ਛੱਡ ਕੇ ਉਹਨਾਂ ਲੋਕਾਂ ਦੇ ਮਗਰ ਲੱਗ ਕੇ ਜਿਹੜਾ ਹੈ, ਮਤਲਬ ਇਹ ਇੱਧਰ ਨੂੰ ਤੁਰਦੇ ਆ, ਨਫ਼ਰਤ ਵਾਲੇ ਪਾਸੇ ਸਾਨੂੰ ਤੋਰਿਆ ਜਾ ਰਿਹਾ ਹੈ। ਸਾਨੂੰ ਬਹੁਤ ਬਚਣ ਦੀ ਲੋੜ ਹੈ। ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਨ ਆਉਂਦਾ ਹੈ ਤਾਂ ਫੇਰ ਇਸ ਤਰ੍ਹਾਂ ਦੀਆਂ ਨਫ਼ਰਤੀ ਗੱਲਾਂ ਚੱਲ ਪੈਂਦੀਆਂ ਨੇ। ਦੋਸਤੋ, ਜਦੋਂ ਅਸੀਂ ਕਿਸੇ ਇਸ ਤਰ੍ਹਾਂ ਕਿਸੇ ਵੱਡੇ ਸ਼ਹੀਦਾਂ ਨੂੰ, ਵੱਡੇ ਗੁਰੂਆਂ ਨੂੰ, ਵੱਡੇ ਕਿਸੇ ਮਹਾਨ ਬੰਦਿਆਂ ਨੂੰ ਯਾਦ ਕਰਦੇ ਹਾਂ, ਤਾਂ ਉਹਦਾ ਮਤਲਬ ਹੁੰਦਾ ਕਿ ਅੱਜ ਦੇ ਦਿਨ ਜੇ ਉਹ ਹੁੰਦੇ ਤਾਂ ਉਹ ਕੀ ਕਰਦੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਅੱਜ ਅਸੀਂ ਦੇਖ ਰਹੇ ਹਾਂ ਕਿ ਗਾਜ਼ਾ ਦੇ ਵਿੱਚ ਬੱਚਿਆਂ ਨੂੰ ਮਾਰਿਆ ਜਾ ਰਿਹਾ ਹੈ ਬੇਰਹਿਮੀ ਦੇ ਨਾਲ। ਕੱਲ੍ਹ ਹਸਪਤਾਲ ਦੇ ਵਿੱਚੋਂ ਇਜ਼ਰਾਈਲੀ ਫੌਜ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਹਸਪਤਾਲ ਚੋਂ। ਕੀ ਇਹ ਜ਼ੁਲਮ ਬੱਚਿਆਂ ਤੇ ਜ਼ੁਲਮ ਨਹੀਂ ਹੈ? ਜੇ ਅੱਜ ਅਸੀਂ ਸਾਹਿਬਜ਼ਾਦਿਆਂ ਨਾਲ, ਉਹਨਾਂ ਦੀ ਕੁਰਬਾਨੀ ਦੇ ਨਾਲ ਸਾਡਾ ਦਿਲ ਪਸੀਜਦਾ ਹੈ ਉਹਦੇ ਕਰਕੇ, ਕੀ ਸਾਡਾ ਦਿਲ ਉਹਨਾਂ ਲਈ ਨਹੀਂ ਪਸੀਜਣਾ ਚਾਹੀਦਾ? ਕੀ ਅੱਜ ਦਾ ਜਿਹੜਾ ਔਰੰਗਜ਼ੇਬ ਹੈ ਜਾਂ ਅੱਜ ਦਾ ਜਿਹੜਾ ਸੂਬਾ ਸਰਹੰਦ ਹੈ, ਜਿਹੜਾ ਇਸ ਤਰ੍ਹਾਂ ਨਾਲ ਜ਼ੁਲਮ ਕਰਦਾ ਹੈ, ਜਿਹੜਾ ਕਿਸੇ ਬੱਚਿਆਂ ਦੇ ਸਿਰ ਤੇ ਰੱਖੇ ਹਿਜਾਬ ਲਹਾਉਂਦਾ ਹੈ, ਜਿਹੜਾ ਤੁਹਾਨੂੰ ਇੱਕ ਖਾਸ ਤਰ੍ਹਾਂ ਨਾਲ ਸੋਚਣ ਦਾ ਬਣਾ ਕੇ, ਨਫ਼ਰਤ ਫੈਲਾ ਕੇ ਤੁਹਾਨੂੰ ਲੜਾਉਂਦਾ ਹੈ, ਕੀ ਸਾਨੂੰ ਉਹ ਔਰੰਗਜ਼ੇਬ ਦਾ ਹੱਥ ਪਛਾਣਨ ਦੀ ਲੋੜ ਨਹੀਂ? ਕੀ ਸਾਨੂੰ ਜਿਹੜੇ ਅੱਡ ਅੱਡ ਜੰਗਾਂ ਦੇ ਵਿੱਚ ਬੱਚੇ ਮਾਰੇ ਜਾ ਰਹੇ ਹੈ, ਉਹਨਾਂ ਬਾਰੇ ਸਾਨੂੰ ਨਹੀਂ ਬੋਲਣਾ ਚਾਹੀਦਾ? ਜੇ ਅਸੀਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤਾਂ ਸਾਨੂੰ ਇਹਨਾਂ ਜ਼ੁਲਮਾਂ ਵਿਰੁੱਧ ਵੀ ਬੋਲਣਾ ਚਾਹੀਦਾ ਹੈ। ਦੂਜੀ ਗੱਲ ਅੱਜ ਦੇ ਦਿਨ ਜਿਹੜੀ ਹੈ, ਅੱਜ ਦੇ ਦਿਨ ਕ੍ਰਿਸਮਸ ਹੈ। ਹੁਣ ਈਸਾ ਮਸੀਹ ਜੀ ਜ਼ੁਲਮ ਦੇ ਵਿਰੁੱਧ ਲੜਦੇ ਹੋਏ ਉਹਦੇ ਤੇ ਟੰਗੇ ਜਾਂਦੇ ਆ ਸਲੀਬ ਤੇ। ਇਸ ਦਿਨ ਨੂੰ ਅਸੀਂ ਇਸ ਤਰ੍ਹਾਂ ਨਾਲ ਕਿਉਂ ਨਹੀਂ ਮਨਾ ਲੈਂਦੇ ਤੇ ਵਿਰੁੱਧ ਬੋਲਣ ਦੀ ਬਜਾਏ ਵੀ ਇਹਨੂੰ ਕਿਉਂ ਮਨਾਈਏ ਤੇ ਉਹਨੂੰ ਕਿਉਂ ਮਨਾਈਏ? ਚੁਆਇਸ ਕਰਨ ਦਾ ਸਵਾਲ ਨਹੀਂ ਕਿ ਉਹ ਵੀ ਜ਼ੁਲਮ ਦੇ ਵਿਰੁੱਧ ਲੜੇ ਹੈ, ਇਹ ਵੀ ਜ਼ੁਲਮ ਦੇ ਵਿਰੁੱਧ ਖੜੇ ਹੈ ਤੇ ਲੜੇ ਹੈ ਤੇ ਕੁਰਬਾਨੀਆਂ ਕੀਤੀਆਂ ਨੇ। ਇਹਨਾਂ ਦਾ ਸਾਂਝਾ ਸੁਨੇਹਾ ਕਿਉਂ ਨਹੀਂ ਲੈ ਲੈਂਦੇ ਆਪਾਂ ਵੀ ਜ਼ੁਲਮ ਦੇ ਵਿਰੁੱਧ ਤਾਂ ਲੜਨਾ ਹੀ ਚਾਹੀਦਾ, ਚਾਹੇ ਅੱਜ ਤੋਂ 2000 ਸਾਲ ਪਹਿਲਾਂ ਕੋਈ ਹੋਇਆ ਹੋਵੇ ਤੇ ਚਾਹੇ 400 ਸਾਲ ਪਹਿਲਾਂ ਹੋਇਆ ਹੋਵੇ, ਚਾਹੇ ਅੱਜ ਹੋ ਰਿਹਾ ਹੋਵੇ। ਸੋ ਜ਼ੁਲਮ ਦੇ ਵਿਰੁੱਧ ਲੜਨ ਦਾ ਸੁਨੇਹਾ ਹੈ ਇਹ ਮੇਰੇ ਹਿਸਾਬ 'ਚ, ਅਸੀਂ ਇਹ ਸਮਝਦੇ ਹਾਂ। ਦੂਸਰਾ, ਅੱਜ ਦੇ ਦਿਨ ਹੀ ਡਾਕਟਰ BR Ambedkar ਜੀ ਨੇ ਮਨੂ ਸਮ੍ਰਿਤੀ ਨੂੰ ਸਾੜਿਆ ਸੀਗਾ। ਮੈਂ ਨਹੀਂ ਕਹਿੰਦਾ ਵੀ ਆਪਾਂ ਕਿਤਾਬਾਂ ਸਾੜਨ ਲੱਗ ਜਾਈਏ, ਇਹ ਨਹੀਂ ਮੈਂ ਕਹਿ ਰਿਹਾ। ਸਾਡਾ ਕਹਿਣ ਸਿਰਫ ਇਹ ਹੈ ਕਿ ਉਸ ਮਨੂ ਸਮ੍ਰਿਤੀ ਦਾ ਜਿਹੜਾ ਜ਼ਹਿਰ ਸਾਡੇ ਹਰ ਨਾੜ ਨਾੜ ਦੇ ਵਿੱਚ ਫੈਲਿਆ ਹੋਇਆ ਨਾ, ਜ਼ਾਤ ਪਾਤ ਦਾ ਤੇ ਔਰਤਾਂ ਦੇ ਵਿਰੋਧ ਦਾ, ਉਹ ਜ਼ਹਿਰ ਨੂੰ ਅਸੀਂ ਕਦੋਂ ਕੱਢਾਂਗੇ? ਜਿਹੜੇ ਅੰਦਰ ਸਾਡੇ ਲਟ ਲਟ ਬਲਦੀ ਮਨੂ ਸਮ੍ਰਿਤੀ ਹੈ ਸਾਡੇ ਸਾਰਿਆਂ ਦੇ, ਜਾਤ ਪਾਤਾਂ ਕਰਕੇ ਵੀ, ਚਾਹੇ ਕੋਈ ਆਪਦੇ ਆਪ ਨੂੰ ਉੱਚੀ ਜਾਤ ਦਾ ਕਹਾਉਂਦਾ ਹੈ, ਚਾਹੇ ਕਿਸੇ ਨੂੰ ਨੀਵੀਂ ਜਾਤ ਦਾ ਕਹਿ ਕੇ ਦੁਰਕਾਰਿਆ ਜਾ ਰਿਹਾ ਹੈ, ਉਹਨਾਂ ਦੇ ਆਪਦੇ ਵਿੱਚ ਵੀ ਬਹੁਤ ਊਚ ਨੀਚ ਹੈ। ਉਹ ਕਦੋਂ ਤੋੜਾਂਗੇ? ਔਰਤਾਂ ਦੇ ਵਿਰੁੱਧ ਵੀ ਬਹੁਤ ਜ਼ਿਆਦਾ ਹੀ ਸਾਡੇ ਉਹੀ ਵਿਚਾਰ ਚੱਲ ਰਹੇ ਹੈ ਜਿਹੜੇ ਮਨੂ ਨੇ ਸਾਡੇ ਦਿਮਾਗਾਂ 'ਚ ਭਰੇ ਹੋਏ ਹੈ। ਆਓ ਆਪਣੇ ਅੰਦਰ ਬੈਠੀ ਇਸ ਮਨੂ ਸਮ੍ਰਿਤੀ ਨੂੰ ਆਪਾਂ ਖੁਦ ਸਾੜੀਏ। ਇਹ ਅਗਲਾ ਸੁਨੇਹਾ ਹੈ ਇਸ ਦਾ, ਤੀਜਾ। ਦੋਸਤੋ, ਅਗਲੀ ਗੱਲ ਵੀ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਕੇਂਦਰ ਸਰਕਾਰ ਨੂੰ ਕਿਹਾ ਕਿ ਜਿਹੜਾ ਉੱਥੇ ਸੈਂਟਰ ਵਾਟਰ ਕਮਿਸ਼ਨ ਹੈ, ਉਸ ਦੇ ਵਿੱਚ ਕੁਝ ਮੁਲਾਜ਼ਮ ਨੇ ਕੱਚੇ ਰੱਖੇ ਹੋਏ ਹੈ। ਉਹਨਾਂ ਨੇ ਆਪਣੇ ਆਪ ਨੂੰ ਰੈਗੂਲਰ, ਉਹ ਬਾਕੀ ਰੈਗੂਲਰ ਕਰਤੇ, ਉਹ ਜਿਹੜੇ ਸੀਗੇ ਪਾਰਟ ਟਾਈਮ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ। ਉਹ ਜਿਹੜਾ ਹੈ ਉਹ ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਕੈਟ ਕੋਲ ਗਏ, ਉਹਨਾਂ ਨੇ ਕਿਹਾ ਬਿਲਕੁਲ ਨਹੀਂ ਹੋ ਸਕਦੇ ਤੁਸੀਂ। ਹਾਈ ਕੋਰਟ ਗਏ, ਉਹਨਾਂ ਨੂੰ ਕਹਿਤਾ, ਉਹਨੇ ਕਹਿਤਾ ਵੀ ਨਹੀਂ ਹੋ ਸਕਦੇ। ਸੁਪਰੀਮ ਕੋਰਟ ਗਏ, ਕੱਲ੍ਹ ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਇਹਨਾਂ ਲੋਕਾਂ ਨਾਲ, ਆ ਜਿਹੜੇ ਗਿਗ ਵਰਕਰ ਜਿਹੜੇ ਘਰੇ ਘਰੇ ਆ ਕੇ ਫੂਡ ਡਿਲੀਵਰੀ ਕਰਦੇ ਹੈ, ਜ਼ੋਮੈਟੋ ਵਗੈਰਾ ਵਾਲੇ, ਇਹਨਾਂ ਵਰਗਾ ਵਰਤਾਓ ਕਿਉਂ ਕਰ ਰਹੀ ਹੈ? ਇਹ ਸਰਕਾਰ ਹੈ, ਇਹ ਕੋਈ ਪ੍ਰਾਈਵੇਟ ਅਦਾਰਾ ਨਹੀਂ, ਉਹਨਾਂ ਨੂੰ ਰੈਗੂਲਰ ਕਰੋ ਜਾ ਕੇ। ਸੋ ਇਹ ਸੁਨੇਹਾ ਜੇ ਸੁਪਰੀਮ ਕੋਰਟ, ਬਾਕੀ ਸੂਬੇ ਵੀ ਲੈ ਲੈਣ ਸੁਪਰੀਮ ਕੋਰਟ ਦਾ ਇਹ ਸੁਨੇਹਾ, ਤਾਂ ਸੂਬੇ ਵੀ ਇਸੇ ਤਰ੍ਹਾਂ ਹੀ ਕੰਮ ਕਰਾ ਰਹੇ ਹੈ ਬਹੁਤ ਵੱਡੀ ਪੱਧਰ ਦੇ ਉੱਤੇ। ਉਹਨਾਂ ਨੂੰ ਰੈਗੂਲਰ ਕਰਨ ਦੀ ਲੋੜ ਹੈਗੀ ਹੈ।
ਅਗਲੀ ਗੱਲ ਦੋਸਤੋ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ, ਉਹ 1 ਜੂਨ 2024 ਤੋਂ ਉਹਨਾਂ ਦੀ ਪੋਸਟ ਖਾਲੀ ਪਈ ਸੀ। ਦੀਪਕ ਮਿਸ਼ਰਾ ਜੀ ਪਹਿਲਾਂ ਉਹਦੇ ਚੇਅਰਮੈਨ ਸੀਗੇ ਤੇ ਉਹ ਰਿਟਾਇਰ ਹੋ ਗਏ, ਉਦੋਂ ਮੁੜ ਕੇ ਲਾਇਆ ਨਹੀਂ ਗਾ। ਇਹਦੇ ਲਾਉਣ ਵਾਸਤੇ ਜਿਹੜਾ ਪ੍ਰਧਾਨ ਮੰਤਰੀ ਜੀ ਦੀ ਅਗਵਾਈ 'ਚ ਕਮੇਟੀ ਬਣੀ ਹੁੰਦੀ ਹੈ, ਜਿਹਦੇ 'ਚ ਵਿਰੋਧੀ ਧਿਰ ਦੇ ਲੋਕ ਸਭਾ 'ਚ ਆਗੂ, ਵਿਰੋਧੀ ਧਿਰ ਦੇ ਰਾਜ ਸਭਾ 'ਚ ਆਗੂ, ਸਪੀਕਰ ਸਾਹਿਬ, ਹੋਮ ਮਿਨਿਸਟਰ ਸਾਹਿਬ ਤੇ ਇੱਕ ਹੋਰ, ਇਹ ਬੰਦੇ ਮੈਂਬਰ ਹੁੰਦੇ ਹੈ, ਜਾਣੀ ਦੋ ਵਿਰੋਧੀਆਂ ਦੇ, ਚਾਰ ਸਰਕਾਰੀ। ਉਹ ਜਿਹੜੇ ਚਾਰ, ਉਹਨਾਂ ਨੇ ਇਹ ਮੀਟਿੰਗ ਹੋਈ 18 ਦਸੰਬਰ ਨੂੰ। 18 ਦਸੰਬਰ ਨੂੰ ਮੀਟਿੰਗ ਹੋ ਗਈ ਤਾਂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਨੇ ਦੋ ਬਹੁਤ ਵੱਡੇ ਵੱਡੇ ਪ੍ਰੋਮੀਨੈਂਟ ਜੱਜਾਂ ਦੇ ਨਾਂ ਲਏ ਵੀ ਇਹਨਾਂ ਨੂੰ ਇਹਦੇ ਤੇ ਲਾਓ ਤੁਸੀਂ, ਕਿਸੇ ਨੂੰ ਲਾ ਲਓ ਇਹਨਾਂ ਦੋਵਾਂ 'ਚ। ਉਹਦੇ 'ਚ ਰੋਹਿੰਟਨ ਫਾਲੀ ਨਾਰੀਮਨ ਬਹੁਤ ਵੱਡੇ ਜੱਜ ਰਿਟਾਇਰ ਹੋਏ ਹੈ ਤੇ ਦੂਜੇ ਕੇ ਐਮ ਮੈਥਿਊ ਸਾਹਿਬ। ਪਰ ਇਹ ਉਹਨਾਂ ਨੂੰ ਕਦ ਮਨਜ਼ੂਰ ਹੈ? ਇਹ ਤਾਂ ਨਾਂ ਹੀ ਨਹੀਂ ਸੁਣਿਆ। ਤੇ ਹੁਣ ਉਹਨਾਂ ਨੇ ਇਸ ਤੇ ਆਪਣੀ ਮਰਜ਼ੀ ਦਾ ਜੱਜ ਇੱਕ ਲਾਤਾ ਬੰਦਾ। ਅਸੀਂ ਉਹਦੇ ਵਿਰੁੱਧ ਨਹੀਂ ਹਾਂ। ਤਰੀਕਾ ਜਿਹੜਾ ਹੈ, ਇਹਨਾਂ ਨੇ ਇਤਰਾਜ਼ ਜਤਾਇਆ ਹੈ ਵੀ ਤਰੀਕਾ ਇਹ ਹੈ ਕਿ ਪਹਿਲਾਂ ਹੀ ਤੁਸੀਂ ਸੋਚ ਕੇ ਆਏ ਹੁੰਦੇ ਹੋ, ਮੀਟਿੰਗ ਤਾਂ ਵੈਸੇ ਹੀ ਸਾਡੇ ਤੋਂ ਉੱਥੇ ਸਾਈਨ ਕਰਾਉਣ ਲਈ ਜਾਂਦੇ ਹੋ, ਅਸੀਂ ਇਹਦੇ ਤੇ ਡਾਈਸੈਂਟ ਦਿੰਦੇ ਹਾਂ, ਅਸੀਂ ਆਪਣਾ ਵੱਖਰਾ ਨੋਟ ਦਿੰਦੇ ਹਾਂ, ਇਹਦੇ ਨਾਲ ਅਸਹਿਮਤੀ ਦਾ ਨੋਟ ਦਿੰਦੇ ਹਾਂ ਅਸੀਂ। ਸੋ ਅਸੀਂ ਸਮਝਦੇ ਹਾਂ ਵੀ ਇਹ ਜਿਹੜੀਆਂ ਸੰਸਥਾਵਾਂ ਨੇ, ਜਿੱਥੇ ਲੋਕਾਂ ਦੇ ਬਹੁਤ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਭਾਰਤ ਦੇ ਵਿੱਚ, ਜੇ ਕਮਿਸ਼ਨ ਕੋਈ ਨਿਰਪੱਖ ਹੋਊਗਾ ਤਾਂ ਲੋਕਾਂ ਨੂੰ ਇਨਸਾਫ ਮਿਲੂਗਾ। ਉਸ ਕਮਿਸ਼ਨ ਦਾ ਜਿਹੜਾ ਮਕਸਦ ਹੈ ਤਾਂ ਹੀ ਪੂਰਾ ਹੁੰਦਾ ਹੈ ਜੇ ਉੱਥੇ ਕੋਈ ਵਿਅਕਤੀ ਬਹੁਤ ਵੱਡੀ ਹਾਈ ਇੰਟੈਗ੍ਰਿਟੀ ਦਾ ਬੈਠਾ ਹੋਊਗਾ। ਲਾਸਟ ਗੱਲ, ਮਨੂ ਭਾਕਰ ਸਾਡੀ ਜਿਹੜੀ ਹੈ ਕੁੜੀ, ਉਸਨੇ ਦੋ ਮੈਡਲ ਜਿੱਤੇ, ਗੋਲਡ ਮੈਡਲ ਦਾ ਦੋ ਮੈਡਲ ਜਿੱਤੇ ਓਲੰਪਿਕ ਦੇ ਵਿੱਚ। ਤੇ ਉਸ ਐਤਕੀ ਜਿਹੜਾ ਹੈ, ਖੇਲੋ ਇੰਡੀਆ ਦੇ ਜਿਹੜੇ ਦੇਣੇ ਸੀਗੇ ਆਪਣੇ ਜਿਹੜੇ ਖੇਲ ਰਤਨ, ਉਸ ਦਾ ਨਾਂ ਨਹੀਂ ਆਇਆ। ਤੇ ਉਹਨੂੰ ਜਦੋਂ ਪੁੱਛਿਆ, ਉਹਨੇ ਕਿਹਾ ਵੀ ਸ਼ਾਇਦ ਮੈਂ ਅਪਲਾਈ ਕਰਨ 'ਚ ਮੇਰੇ ਗਲਤੀ ਹੋਊਗੀ ਜਾਂ ਕੁਛ ਹੋਊਗਾ। ਉਹਨੇ ਬੜੀ ਵਿਨਮਰਤਾ ਸਾਥ ਗੱਲ ਕਹੀ। ਪਰ ਜਿਹੜਾ ਉਹਦਾ ਕੋਚ ਰਿਹਾ ਹੈਗਾ, ਚਾਹੇ ਬਾਅਦ ਦੇ ਵਿੱਚ ਉਹ ਕੋਚ ਹਟ ਗਿਆ ਸੀ ਜਸਪਾਲ ਰਾਣਾ, ਉਹਨੇ ਬੜਾ ਸਖਤ ਇਤਰਾਜ਼ ਕੀਤਾ ਹੈ ਵੀ ਜੇ ਉਹਨੇ ਅਪਲਾਈ ਕੀਤਾ ਜਾਂ ਨਾ ਕੀਤਾ, ਜਾਂ ਪਤਾ ਹੈ ਵੀ ਇੱਕ ਕੁੜੀ ਨੇ ਇਤਿਹਾਸ ਸਿਰਜਿਆ ਹੈ, ਉਹਦਾ ਤਾਂ ਨਾਂ ਤੁਹਾਨੂੰ ਆਪਣੇ ਆਪ ਹੀ ਪਾ ਲੈਣਾ ਚਾਹੀਦਾ। ਸੋ ਅਸੀਂ ਵੀ ਸਮਝਦੇ ਹਾਂ ਕਿ ਖੇਲ ਰਤਨ ਜਿਹੜੀ ਹੈ, ਜੇ ਮਨੂ ਭਾਕਰ ਇਸ ਸਾਲ ਦੀ ਖੇਲ ਰਤਨ ਨਹੀਂ ਨਾ, ਫਿਰ ਸ਼ਾਇਦ ਖੇਲ ਰਤਨ ਦੀ ਜਿਹੜੀ ਪਰਿਭਾਸ਼ਾ ਹੈ ਉਹ ਬਦਲ ਲੈਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।